ਪੂਰੀ ਬਹੁਤ ਬਰੀਆ ਮਿਲਿਆ। ਤੇ ਮੈਂ ਧੰਨਵਾਦ ਕਰਦਾ। ਧੰਨਵਾਦ ਕਰਦਾ ਨਰੇਸ਼ ਭਾਜਨ ਤੇ ਪੂਰੀ ਉਹਦੀ ਟੀਮ ਜਿਹੜੀ ਬੈਠੀ ਆ। ਮੈਂ ਸਭ ਨੂੰ ਜਾਣਦਾ। ਸਭ ਨਾਲ ਮੇਰਾ ਬੜਾ ਦਿਲੀ ਸੰਬੰਧ ਆ। ਦੋਵਰ ਜ਼ਿਲ੍ਹਾ ਪ੍ਰਧਾਨ ਰਿਹਾ, ਦੋਵਰ ਮੁਸਲਕ ਕੌਂਸਲ ਦਾ ਪ੍ਰਧਾਨ ਰਿਹਾ। ਤੀਂਵੀ ਵਰਮਾ ਜੀ। ਤੀਂਵੀ ਵਰਮਾ ਜੀ ਏਲੀਅਨ ਸਕੂਲ ਤੋਂ ਭਾਜਪੀ गांधी शामिल हुए धन्यवाद है पिता जी एपी जी हरि कुमार एस बजीजा पटी जीडेंट सभा गांधी मंडल बीजेपी बटाला बटाला वार्ड नंबर सोलह तो अठेंट बीजेपी बटाला ਅੱਜ ਸ਼੍ਰੀ ਨਰੇਸ਼ ਕੁਮਾਰ ਮਹਾਜਨ ਜੀ ਸ਼੍ਰੋਮਣੀ ਕਾਲੀ ਦਲ ਵਿੱਚ ਸ਼ਾਮਲ ਹੋਏ ਹੈ ਜਿਹੜਾ ਗੁਰਦਾਸਪੁਰ ਦੇ ਬੀਜੇਪੀ ਦੇ ਸਹੀ ਮੈਨੇ ਤੇ ਬੇਸ ਸੀ ਅੱਜ ਉਹਨਾਂ ਦੇ ਨਾਲ ਸਮੂਚੇ ਪਟਾਲੇ ਹਲਕੇ ਦੀ ਸਾਰੀ ਬੀਜੇਪੀ ਦੀ ਲੀਡਰਸ਼ਿਪ ਵਰਕਰ ਐਮਸੀ ਐਕਐਮਸੀ ਉਹਨਾਂ ਦੇ ਵਰਤਪਾ ਅਹੁਦੇਦਾਰ ਸ਼੍ਰੋਮਨੀ ਕਾਲੀਦਲ ਸ਼ਾਮਲ ਹੋਇਆ ਕਈ ਕਾਂਗਰਸ ਦੇ ਵਰਕਰ ਵੀ ਛੱਡ ਕੇ ਕਾਂਗਰਸ ਸ਼੍ਰੋਮਨੀ ਕਾਲੀਦਲ ਆਇਆ ਮੈਨੂੰ ਬੜੀ ਖੁਸ਼ੀ ਹੈ ਤੇ ਅੱਜ ਪਟਾਲਾ ਹਲਕੇ ਦੀ ਸੇਵਾ ਦਾ ਚੁੰਵਾ ਹਾਲ ਐਜ਼ ਅ ਹਲਕਾ ਚਾਰਜ ਨੂੰ ਦਿੱਤੀ ਗਈ ਹੈ ਅਗਲੇ ਦਿਨਾਂ ਚ ਤੁਸੀਂ ਦੇਖੋਗੇ ਪੂਰੇ ਪੰਜਾਬ ਵਿੱਚ ਜੈਜਾ ਮਾਹੌਲ ਇਸ ਆਮ ਆਦਮੀ ਪਾਰਟੀ ਨੇ ਬਣਾ ਦਿੱਤਾ ਹੈ ਜਿਵੇਂ ਇੱਥੇ ਲਾਅ ਐਂਡ ਆਰਡਰ ਸਿਚੁਏਸ਼ਨ ਬਣ ਗਈ ਹੈ ਜਿਵੇਂ ਲੋਕਾਂ ਦੇ ਮਨਾਂ ਚ ਇੱਕ دہشت ਹੈ ਖੌਫ ਹੈ ਘਰੋਂ ਬਾਹਰ ਨਿਕਲਣ ਦਾ ਡਰ ਹੈ ਉਸ ਕਰਕੇ ਮੈਂ ਸਾਰਿਆਂ ਨੂੰ ਕਿਹਾ ਕਿ ਆਪਾਂ ਇਕੱਠੇ ਹੋ ਇੱਕ ਝੰਡੇ ਥਲੇ ਹੋਈਏ ਤਾਂ ਹੀ ਪੰਜਾਬ ਬਣੂਗਾ ਇਹ ਮੈਨੂੰ ਖੁਸ਼ੀ ਹੈ ਕਿ ਅੱਜ ਸ਼ੁਰੂਆਤ ਹੋਈ ਹੈ। ਧੰਨਵਾਦ। ਜਿਹੜਾ ਜਿਹੜਾ ਜੋੜਾ ਪਾਜਰ ਜਿਹੜੇ ਜਿਹੜੇ ਸਾਬ ਜਿਲ੍ਹੇ ਦੀ ਸੇਵਾ ਕੀਤੀ ਆ ਅੱਜ ਪਾਰਟੀ ਦੇ ਪ੍ਰਧਾਨ ਸਾਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਸਰਦਾਰ ਵਿਕਰਮ ਸਿੰਘ ਜੀ ਮਜੀਠੀਆ ਸਾਹਿਬ ਨੇ ਸਰਦਾਰ ਲਖਪ੍ਰੀਤ ਸਿੰਘ ਜੀ ਲੋਦੀਨਗਲ ਸਾਹਿਬ ਤੇ ਸਮੁੱਚੀ ਲੀਡਰਸ਼ਿਪ ਜਿਹੜੀ ਜਿਲ੍ਹੇ ਦੀ ਜਿੰਨੇ ਵੀ ਪਹਿਲੇ ਸਾਰੇ ਲੀਡਰਸ਼ਿਪ ਉਹਨਾਂ ਦੀ ਜਿਹੜੀ ਚੰਗੀ ਸੋਚ ਤੇ ਚੰਗੀ ਉਹਨਾਂ ਨੇ ਮੇਰੇ ਜਿਹੜਾ ਕੰਮ ਨੂੰ ਵੇਖਦੇ ਹੋਏ ਮੈਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਆ ਇਹ ਜ਼ਿੰਮੇਵਾਰੀ ਮੈਂ ਤਨਦੇਈ ਨਾਲ ਨਿਭਾਵਾਂਗਾ। ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਜਿਹੜਾ ਵਾ ਇਹ ਅਨਾਉਂਸਮੈਂਟ ਕੀਤੀ ਆ ਉਹਨੂੰ ਮਾਣ ਹੋਰ ਵਧਾਵਾਂਗਾ ਔਰ ਸਾਰੇ ਜ਼ਿਲ੍ਹੇ ਦੀ ਲੀਡਰਸ਼ਿਪ ਨੂੰ ਨਾਲ ਲੈ ਕੇ ਸਮੁੱਚੇ ਆਪਣੇ ਸੀਨੀਅਰ ਆਗੂ ਸਾਹਿਬਾਨ ਨੂੰ ਨਾਲ ਲੈ ਕੇ ਜ਼ਿਲ੍ਹੇ ਨੂੰ ਤਗੜਿਆ ਹੋ ਕੇ ਚਲਾਉਣ ਦੀ ਕੋਸ਼ਿਸ਼ ਕਰਾਂਗੇ ਔਰ ਆਉਂਦਿਆਂ ਦਿਨਾਂ ਦੇ ਵਿੱਚ ਰਿਜ਼ਲਟ ਸਾਹਮਣੇ ਆਏਗਾ ਮੈਂ ਪੰਚਾਇਤਾਂ ਦੀਆਂ ਨਗਰ ਕੌਂਸਲ ਦੀ ਐਮਪੀ ਚੋਣਾਂ ਆ ਰਹੀਆਂ ਅੱਗੇ ਕੀ ਰਣਨੀਤੀ ਰਹਿਣ ਵਾਲੀ ਹੈ ਅਸੀਂ ਹਮੇਸ਼ਾ ਹੀ ਭਾਵੇਂ ਪਿਛਲੀ ਵਾਰ ਕਾਂਗਰਸ ਦੀ ਸਰਕਾਰ ਸੀ ਬਹੁਤ ਵੱਡੇ ਲੈਵਲ ਤੇ ਅਸੀਂ ਸਾਰੇ ਆਪਣੇ ਜਿਹੜੇ ਆਗੂ ਸਹਿਬਾਨਾਂ ਨੂੰ ਤੇ ਯੂਥ ਵਾਲਿਆਂ ਨੂੰ ਤੇ ਦੂਜੇ ਸੀਨੀਅਰ ਆਗੂ ਸਹਿਬਾਨਾਂ ਨੂੰ ਨਾਲ ਲੈ ਕੇ ਇਲਕਸ਼ਨਾਂ ਪਿਛਲੀ ਵਾਰ ਵੀ ਲੜੀਆਂ ਐਰਕਾਂ ਵਾਰ ਵੀ ਪਾਰਟੀ ਦਾ ਝੰਡਾ ਜਿਹੜਾ ਬਲੰਦ ਕਰਾਂਗੇ ਔਰ ਆਉਂਦੇ ਦਿਨਾਂ ਦੇ ਵਿੱਚ ਸਮਤੀਆਂ ਜ਼ਿਲ੍ਹਾ ਪ੍ਰੀਸ਼ਦਾਂ ਤੇ ਸਰਪੰਚੀਆਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪੈਣਗੀਆਂ ਠੀਕ ਹੈ ਸ਼੍ਰੋਮਣੀ